ਭਗਵੰਤ ਮਾਨ ਕਹਿੰਦਾ ਗੱਡੀਆਂ ਚਲਾਈਆਂ, ਕਿੱਥੇ ਸਾਲੀਆਂ ਗੱਡੀਆਂ ਨਹੀਂ ਦੀਂਦੀਆਂ ਰੋਡ ਤੇ। ਭਾਈ ਉਹ ਹਵਾ 'ਚ ਹੀ ਚੱਲੀ, ਜਿੱਦਾਂ ਕਹਿ ਦੋ ਵੀ ਹਵਾ ਦੇ ਵਿੱਚ ਗੱਲਾਂ ਚੱਲਦੀਆਂ, ਉੱਦਾਂ ਹੀ ਉਹਨਾਂ ਨੇ ਕੀਤਾ। ਕੋਈ ਵੀ ਆਟੋ ਵਾਲਾ ਨਹੀਂ ਰੋਕ ਰਿਹਾ ਸੀ। ਇੱਕ ਰੁਕਿਆ, ਉਹ ਵੀ ਕਹਿੰਦਾ ਮੈਂ ਜਾਣਾ ਕੰਮ। ਮੈਂ ਕਿਹਾ ਬਾਊ ਤੇਰੇ ਵੀ ਜਵਾਕ ਨੇ, ਕੀ ਹੋ ਜਾਊਗਾ, ਭਲਾ ਹੀ ਹੋ ਜੂ ਤੇਰਾ ਵੀ। ਚੱਕ ਉਹ ਫੇਰ ਰੁਕਿਆ, ਉਹਨੂੰ ਬਿਠਾਇਆ, ਆਟੋ 'ਚ ਲੈ ਕੇ ਗਏ, ਐਂਬੂਲੈਂਸ ਹੀ ਨਹੀਂ ਆਈ। ਪੌਣੇ ਚਾਰ ਵਜੇ ਦਾ ਹਾਦਸਾ ਹੋਇਆ, ਪੁਲਿਸ ਕਿੰਨੇ ਵਜੇ ਆਈ ਹੈ? ਪੌਣੇ ਪੰਜ ਵਜੇ। ਘੰਟਾ ਹੋ ਗਿਆ ਭਾਜੀ। ਕਹਿੰਦੇ ਸਾਨੂੰ ਪੰਜ ਮਿੰਟ ਪਹਿਲੇ ਫੋਨ ਆਇਆ। ਭਾਈ ਟਰੈਕਟਰ ਵਾਲੇ ਨੇ ਟਰੱਕ ਨੂੰ ਰੋਕਿਆ ਜਦੋਂ ਐਕਸੀਡੈਂਟ ਹੋਇਆ। ਆਹ ਦੇਖੋ ਟਾਇਰ ਦੇ ਨਿਸ਼ਾਨ ਆ।
ਅੱਛਾ, ਫਰਾਰ ਹੋ ਗਿਆ।
ਇਹ ਫਰਾਰ ਹੋ ਗਿਆ ਸੀ ਉਦੋਂ ਹੀ।
ਰੈਗੂਲੇਸ਼ਨ
ਸੱਠ ਦੀ ਸਪੀਡ ਹੈ ਸਾਡੀ ਪਹਿਲੇ ਨੰਬਰ ਤੇ, ਦੂਜੀ ਉਹ ਦੁੱਗਰੀ ਵਾਲੀ ਸਾਈਡ ਤੋਂ ਆ ਰਹੇ ਆ, ਰਸਤੇ 'ਚ ਟ੍ਰੈਫਿਕ ਵੀ ਸੀ, ਬੇਸ਼ੱਕ ਤੁਸੀਂ ਚੈੱਕ ਕਰ ਸਕਦੇ ਹੋ।
ਲਾਓ ਲਾਓ ਮਹਾਰਾਜ, ਸੁੱਤੇ ਪਏ ਹੋਣੇ ਆ, ਘੰਟਾ ਪੰਜਾਹ ਫੋਨ ਕਰਦੇ ਹੋਣੇ ਆ। ਅਬ ਦੋ ਘੰਟੇ ਬਾਅਦ ਆਈ ਆ, ਦੋ ਘੰਟੇ ਬਾਅਦ ਐਂਬੂਲੈਂਸ ਆਈ ਆ।
Ludhiana ਦੇ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਐਕਸੀਡੈਂਟ ਦੀ ਰੇਸ਼ੋ ਜਿਹੜੀ ਹੈ ਵੱਧਦੀ ਜਾ ਰਹੀ ਹੈ, ਲੇਕਿਨ ਇੱਥੇ ਇੱਕ ਮਾਸੂਮ ਬੱਚੇ ਦੀ ਜਿਹੜੀ ਹੈ ਮੌਤ ਹੋ ਗਈ ਹੈ।
ਉਹਦਾ ਵੀ ਹਿੱਸਾ ਸਾਰਾ ਬਾਹਰ ਨਿਕਲਿਆ ਹੋਇਆ। ਸਿਵਲ ਹਸਪਤਾਲ ਸਿਵਲ ਹਸਪਤਾਲ ਲੈ ਕੇ ਗਏ ਨੇ।
ਕੀ ਮਾਮਲਾ ਕੀ ਸੀਗਾ, ਦੱਸ ਦਿਓ ਭਾਈ।
ਮਾਮਲਾ ਭਈਆ, ਜੋ ਇੱਥੇ ਦੀ ਪਬਲਿਕ ਬੋਲਦੀ ਪਈ, ਇਹ ਟਰਾਲੀ ਸੀ, ਟਰਾਲੀ ਤੇ ਟਰੱਕ ਦਾ ਕੋਈ ਹੋਇਆ ਹੋਣਾ, ਬੱਚੇ ਕ੍ਰੋਸ ਕਰਦੇ ਸੀ ਇਸ ਜਗ੍ਹਾ ਤੋਂ। ਇਹ ਜਗ
ਮੈਂ ਤਾਂ ਕੁਝ ਨਹੀਂ ਹੋਇਆ, ਟਰਾਲੀ ਵਾਲੇ ਨੇ ਟਰੱਕ ਨੂੰ ਰੋਕਿਆ ਸੀ ਜਦੋਂ ਐਕਸੀਡੈਂਟ ਹੋਇਆ, ਤੇ ਉਹ ਟਰੱਕ ਵਾਲਾ ਜਦੋਂ ਐਕਸੀਡੈਂਟ ਹੋ ਗਿਆ, ਉਹ ਪਿੱਛੋਂ ਦੀ ਰੋਂਗ ਸਾਈਡ ਤੋਂ ਭੱਜ ਗਿਆ, ਪਤਾ ਨਹੀਂ ਕਿੱਧਰ ਨੂੰ ਗਿਆ।
ਰੋਂਗ ਸਾਈਡ ਤੋਂ ਕਿਹੜੀ ਜਗ੍ਹਾ ਭੱਜ ਕੇ ਗਿਆ ਨਾ ਪਤਾ ਨਹੀਂ ਚੱਲਿਆ। ਜੇ ਫੜਿਆ ਜਾਂਦਾ ਤਾਂ ਉਹਦਾ ਹਾਲ ਬਹੁਤ ਬੁਰਾ ਹੋਣਾ ਸੀਗਾ।
ਲੇਕਿਨ ਬੱਚੇ ਤੇ ਮਾਂ
ਬੱਚੇ ਮਰ ਗਏ। ਇੱਕ ਤਾਂ ਇੱਥੇ ਮੌਕੇ ਤੇ ਹੀ ਖਤਮ ਹੋ ਗਿਆ ਜੀ। ਜਿਹੜੇ ਸਿ- ਸਿਵਲ ਹਸਪਤਾਲ ਗਏ ਨੇ, ਸਾਡੇ ਹਿਸਾਬ ਨਾਲ ਗਰੰਟੀ ਉਹਨਾਂ ਦੀ ਵੀ ਕੋਈ ਨਹੀਂ, ਖਤਮ ਹੀ ਹੈ ਕਿਸਮ ਦਾ, ਕਿਉਂਕਿ ਸਾਰਾ ਹਿੱਸਾ ਬਾਹਰ ਨਿਕਲਿਆ ਹੋਇਆ, ਸਾਰਾ ਹਿੱਸਾ ਬਾਹਰ ਨਿਕਲਿਆ ਸੀਗਾ ਜੀ।
ਇਹ ਟਰੱਕ ਹੈ ਜਿਹਦੇ ਨੀਚੇ ਆਇਆ ਬੱਚਾ?
ਇਹ ਜੇ ਐਂਡ ਕੇ ਦਾ ਟਰੱਕ ਹੈ ਜੰਮੂ ਦਾ।
ਲੇਕਿਨ ਆ ਤਸਵੀਰ ਦਿਖਾ ਜਾ, ਤੇਜ਼ ਰਫ਼ਤਾਰ ਸੀਗਾ, ਲੇਕਿਨ ਤਸਵੀਰ ਹੈ ਤੁਹਾਨੂੰ ਦਿਖਾ ਦਈਏ ਕਿ ਬੱਚੇ ਜਿਹੜੀ ਇੱਥੇ ਮੌਤ ਹੋਈ ਹੈ, ਉਸ ਤੋਂ ਬਾਅਦ ਇਹ ਟਰੱਕ ਹੈ ਤੁਹਾਨੂੰ ਦਿਖਾਇਆ ਜਾ ਰਿਹਾ ਜਿਸ ਥੱਲੇ ਬੱਚਾ ਆਇਆ ਸੀਗਾ, ਉਹ ਤਸਵੀਰ ਦਿਖਾਈ ਜਾ ਰਹੀ ਹੈ। ਲੇਕਿਨ ਆਈਓ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਲੇਕਿਨ ਤਸਵੀਰ ਜਿਹੜੀ ਤੁਹਾਨੂੰ ਦਿਖਾਣੀ ਲਾਜ਼ਮੀ ਵੀ ਹੈਗੀ ਹੈ ਕਿ ਇਹ ਜੰਮੂ ਕਸ਼ਮੀਰ ਦਾ ਟਰੱਕ ਹੈ। ਦੱਸਿਆ ਜਾਂਦਾ ਕਿ ਅ, ਟਰੈਕਟਰ ਟਰਾਲੀ ਸੀਗੇ, ਉਹਨਾਂ ਨੂੰ ਜਦੋਂ ਸਪੋਰਟ ਨਹੀਂ ਮਿਲੀ, ਉਸ ਤੋਂ ਬਾਅਦ ਮਾਮਲਾ ਹੋਇਆ ਹੈ ਕਿ ਦੋ ਮਾਸੂਮ ਬੱਚੇ ਨੇ ਜਿਹੜੇ ਕਿ। ਰਮੇਸ਼ ਜੀ, ਕੀ ਮਾਮਲਾ ਕੀ? ਰਮੇਸ਼ ਜੀ, ਮਾਮਲਾ ਹੈ ਕੀ ਥੋੜਾ ਬਰੀਫ?
ਸਰ ਕਰਦੇ ਅਸੀਂ ਥੋੜੇ ਚਿਰ ਹੋਏ ਹੋਣਾ, ਐਡੀਸ਼ਨਲ ਐਸਐਚਓ ਸਾਹਿਬ ਹੈਗੇ ਆ। ਕਰਦੇ ਆ ਸਰ।
ਨਾ ਨਾ, ਐਸਓ ਸਾਹਿਬ, ਕਿੰਨੇ ਦੋ ਦੋਨੋਂ ਬੱਚੇ ਜਿਹੜੇ ਨੇ?
ਦੋ ਬੱਚੇ ਫੱਟੜ, ਇੱਕ ਫੱਟੜ ਹੋਇਆ ਜੀ, ਇੱਕ ਦੀ ਡੈਥ ਹੋ ਗਈ ਹੈ।
ਇੱਕ ਦੀ ਡੈਥ ਹੋ ਗਈ ਹੈ। ਕੀ ਉਹ ਨਹੀਂ ਪੈਦਲ ਹੀ ਸੀਗੇ, ਕਿੱਦਾਂ ਸੀਗੇ ਸਰ, ਆਹ ਦੱਸ ਦਿਓ। ਨਹੀਂ ਨਹੀਂ, ਪੈਦਲ ਸੀਗੇ ਰਮੇਸ਼ ਜੀ, ਆਹ ਦੱਸ ਦਿਓ ਕੱਲਾ।
ਹਾਂਜੀ, ਪੈਦਲ ਜ- ਬੱਚੇ ਕ੍ਰਾਸ ਕਰ ਰਹੇ ਸੀ, ਦੇਖਦੇ ਹਾਂ ਜੀ ਬਾਕੀ।
ਬਹੁਤ ਬਹੁਤ ਸ਼ੁਕਰੀਆ ਰਮੇਸ਼ ਜੀ। ਲੇਕਿਨ ਤੁਹਾਨੂੰ ਦੱਸ ਦਈਏ ਕਿ ਬੱਚੇ ਜਿਹੜੇ ਨੇ ਪੈਦਲ ਜਿਹੜੇ ਕ੍ਰੋਸ ਕਰ ਰਹੇ ਸੀਗੇ, ਲੇਕਿਨ ਉਹਨਾਂ ਦੀ ਜਿਹੜੀ ਇੱਥੇ ਮੌਤ ਹੋਈ ਹੈ। ਲੇਕਿਨ ਰਾਹਗੀਰ ਹੈ। ਤੁਸੀਂ ਮੌਕੇ ਤੇ ਸੀਗੇ?
ਪੈਰੈਂਟਸ ਨਾਲ ਸੀਗੇ ਭਾਜੀ ਇਹ, ਪੈਰੈਂਟਸ ਨਾਲ ਸੀਗੇ ਇਹ।
ਉਹ ਮਾਪੇ ਕਿੱਥੇ ਨੇ ਫਿਰ?
ਮਾਪੇ ਮਾਪੇ ਵੀ ਗਏ ਹੋਏ ਆ, ਆਟੋ 'ਚ ਉਹਨੂੰ ਲੈ ਕੇ ਗਏ ਆ। ਦੂਜਾ ਮੁੰਡਾ ਆਪਣਾ, ਉਹਦਾ ਫ੍ਰੈਕਚਰ ਹੋ ਗਿਆ ਪੂਰਾ ਹੀ, ਲੱਤ ਚੱਲ ਗਈ ਆ।
ਤੇ ਟਰੱਕ ਡਰਾਈਵਰ?
ਟਰੱਕ ਡਰਾਈਵਰ ਮੌਕੇ ਤੇ ਫੜੀ ਹੋ ਗਿਆ ਉਹ।
ਫੜ ਗਿਆ?
ਹਾਂਜੀ, ਫੜੀ।
ਭੱਜ ਗਿਆ, ਡਰਾਈਵਰ ਨਹੀਂ ਰੁਕਿਆ?
ਨਹੀਂ ਜੀ।
ਹਾਦਸਾ ਕਿੱਦਾਂ ਦਾ ਸੀ?
ਹਾਦਸਾ ਮਤਲਬ ਚਾਰ ਵਜੇ ਦਾ ਹੋਇਆ ਹੈ, ਸਾਢੇ ਚਾਰ ਸਾਢੇ ਚਾਰ ਵਜੇ ਹੋਇਆ ਭਾਜੀ। ਹਾਂਜੀ।
ਭਾਜੀ, ਐਂਬੂਲੈਂਸ ਅਜੇ ਤੱਕ ਨਹੀਂ ਆਈ, ਫੋਨ ਵੀ ਲਾਇਆ, ਨਹੀਂ ਆਈ।
ਤੇ ਬੱਚੇ ਕਿੱਦਾਂ ਗਏ ਫਿਰ?
ਭਾਜੀ, ਆਟੋ 'ਚ ਭੇਜਿਆ, ਆਟੋ ਰੋਕ ਕੇ ਉੱਥੇ ਮੈਂ ਉੱਥੋਂ ਆਟੋ ਰੋਕਿਆ।
ਇਨਸਾਨੀਅਤ ਵੀ ਨਹੀਂ ਸੀ ਲੋਕਾਂ ਦੇ ਵਿੱਚ ਕੀ ਰੋਕ
ਭਾਜੀ, ਕਿਸੇ ਨੇ ਨਹੀਂ, ਕੋਈ ਵੀ ਆਟੋ ਵਾਲਾ ਨਹੀਂ ਰੋਕ ਰਿਹਾ ਸੀ। ਇੱਕ ਰੁਕਿਆ, ਉਹ ਵੀ ਕਹਿੰਦਾ ਮੈਂ ਜਾਣਾ ਕੰਮ। ਮੈਂ ਕਿਹਾ ਬਾਊ, ਤੇਰੇ ਵੀ ਜਵਾਕ ਨੇ, ਕੀ ਹੋ ਜਾਊਗਾ, ਭਲਾ ਹੀ ਹੋ ਜੂ ਤੇਰਾ ਵੀ। ਚੱਕ ਉਹ ਫੇਰ ਰੁਕਿਆ, ਉਹਨੂੰ ਬਿਠਾਇਆ, ਆਟੋ 'ਚ ਲੈ ਕੇ ਗਏ ਆ। ਐਂਬੂਲੈਂਸ ਹੀ ਨਹੀਂ ਆਈ, ਹਜੇ ਤੱਕ ਨਹੀਂ ਆਈ ਭਾਜੀ। ਹਜੇ ਵੀ ਛੋਟੇ ਹਾਥੀ 'ਚ ਡੈੱਡ ਬੋਡੀ ਲੈ ਕੇ ਗਏ ਆ।
ਮਤਲਬ ਇੰਨੀ ਘਟੀਆ ਸਰਵਿਸ ਹੈਗੀ ਐਂਬੂਲੈਂਸ ਦੀ?
ਭਾਜੀ, ਹੈ ਹੀ ਨਹੀਂ। ਭਗਵੰਤ ਮਾਨ ਕਹਿੰਦਾ ਗੱਡੀਆਂ ਚਲਾਈਆਂ, ਕਿੱਥੇ ਸਾਲੀਆਂ ਗੱਡੀਆਂ ਨਹੀਂ ਦੀਂਦੀਆਂ ਰੋਡ ਤੇ।
ਨਾ ਨਾ, ਉਹ ਚੱਲੀਆਂ, ਹਵਾ ਚੱਲੀ ਹੈ ਭਾਜੀ।
ਭਾਈ, ਉਹ ਹਵਾ 'ਚ ਹੀ ਚੱਲੀ, ਜਿੱਦਾਂ ਕਹਿ ਦੋ ਵੀ ਹਵਾ ਦੇ ਵਿੱਚ ਗੱਲਾਂ ਚੱਲਦੀਆਂ, ਉਦਾਂ ਹੀ ਉਹਨਾਂ ਨੇ ਕੀਤਾ।
ਹਸਪੀਟਲੋਂ ਹਲੇ ਤੱਕ ਕੋਈ ਗੱਡੀ ਨਹੀਂ ਆਈ, ਸਵਾ ਘੰਟਾ ਹੋ ਚੱਲਿਆ ਆ। ਹੁਣ ਵੀ ਛੋਟੇ ਹਾਥੀ 'ਚ ਬੱਚਾ ਦੂਜਾ ਲੈ ਕੇ ਗਏ ਆ, ਦੂਜਾ ਬੱਚਾ ਲੈ ਕੇ ਗਏ ਹਸਪੀਟਲ, ਉਹ ਵੀ ਛੋਟੇ
ਉਹ ਵੀ ਭਾਈ ਛੋਟੇ ਹਾਥੀ ਜਿਹੜਾ
ਮਾਨ ਸਾਹਿਬ ਬੜੀ ਸੋਹਣੀ ਮਸ਼ਹੂਰੀ ਕਰ ਰਹੇ, ਯੂਪੀ ਦੀ ਤਰ੍ਹਾਂ, ਰਾਜਸਥਾਨ ਦੀ ਤਰ੍ਹਾਂ ਐਂਟੀਸੈਪਟਿਕ ਜਿਹੜੀਆਂ ਗੱਡੀਆਂ ਜਿਹੜੀਆਂ ਚੱਲਣਗੀਆਂ, ਕੋਈ ਵੀ ਬੰਦਾ ਹੋਊਗਾ ਉਹਨੂੰ ਹਸਪਤਾਲ ਪਹੁੰਚਾਉਣਗੀਆਂ। ਗੱਡੀਆਂ ਨਜ਼ਰ ਆਈਆਂ, ਐਂਬੂਲੈਂਸ ਨਜ਼ਰ ਨਹੀਂ ਆਈ। ਮਾਨ ਸਾਹਿਬ ਦੀ ਗੱਡੀ ਨਜ਼ਰ ਆ
ਕਹਿੰਦੇ ਬੱਤੀ ਤੋਂ ਆਣੀ ਆ, ਬੱਤੀ ਤੋਂ ਆਣੀ। ਇੱਕੋ ਹੀ ਐਂਬੂਲੈਂਸ ਰਹਿ ਗਈ ਸਾਲੀ ਪੰਜਾਬ 'ਚ ਬੱਤੀ 'ਚ ਆਣੀ। ਥੋੜੇ ਦਿਨ ਪਹਿਲੇ ਵੀ ਐਕਸੀਡੈਂਟ ਹੋਇਆ ਸੀ ਇੱਥੇ ਹੀ ਰੋਡ ਤੇ, ਕਹਿੰਦੇ ਬੱਤੀ 'ਚੋਂ ਆ ਰਹੀ ਐਂਬੂਲੈਂਸ। ਇੱਕੋ ਹੀ ਆ ਭਾਜੀ ਇੱਥੇ ਆਪਣੇ ਏਰੀਏ 'ਚ।
ਇੱਕੋ ਹੀ ਹੋਣੀ ਬਾਈ ਜੀ।
ਤਾਂ ਹੀ ਤਾਂ ਇੱਕ ਆ ਭਾਜੀ, ਤਾਂ ਹੀ ਤਾਂ ਇੰਨਾ ਟਾਈਮ ਹੋ ਗਿਆ, ਘੰਟਾ ਹੋ ਗਿਆ। ਮੈਡਮ ਕਹਿੰਦੀ ਆ ਰਹੀ, ਆ ਰਹੀ, ਆ ਰਹੀ, ਡੇਢ ਘੰਟਾ ਹੋ ਗਿਆ ਫੋਨ ਲਾਈਨ।
ਮੇਰੇ ਕਹਿਣ ਦਾ ਮਤਲਬ ਸੱਚੀ ਨਹੀਂ ਸੀ, ਇੱਕ ਹੈਗੀ ਹੈ ਐਂਬੂਲੈਂਸ ਹੈਗੀ ਹੈ, ਪੈਂਤੀ ਬੱਸਾਂ, ਇਹ ਪੈਂਤੀ ਐਂਬੂਲੈਂਸਾਂ ਨੇ, ਪੈਂਤੀ ਦਾ ਰੂਟ ਕਿੱਥੇ ਹੈਗਾ ਉਹ ਨਹੀਂ ਸਮਝ ਆ ਰਿਹਾ।
ਵੀ ਨਹੀਂ ਹੈਗੀ।
ਭਾਜੀ, ਪੈਂਤੀ ਹੈ ਹੀ ਨਹੀਂ, ਦਿਖਦੀ ਹੀ ਨਹੀਂ ਇੱਥੇ ਰੋਡ ਤੇ ਸਾਲੀ ਇੱਕ ਨਹੀਂ ਦਿੰਦੀ, ਇੱਕ ਗਈ।
ਆ ਜਿਹੜੀ
ਕਹਿੰਦੇ ਜਵੱਦੀ ਤੋਂ ਆਣੀ ਹੈ, ਜਵੱਦੀ ਤੋਂ, ਜਵੱਦੀ ਦੇ ਨੇੜੇ ਆ ਭਾਜੀ, ਦੱਸੋ ਜੀ ਆਪ ਦੱਸੋ।
ਚਲੋ ਜਵੱਦੀ ਤੋਂ ਵੀਹ ਕਿਲੋ ਵੀਹ ਕਿਲੋਮੀਟਰ ਦੂਰ ਹੈਗਾ, ਜਵੱਦੀ ਤੋਂ ਵੀ ਆਉਣ ਨੂੰ ਟਾਈਮ ਹੀ ਲੱਗੂ। ਸਾਢੇ ਤਿੰਨ ਦਾ ਹਾਦਸਾ, ਸਾਢੇ ਪੰਜ ਹੋ ਗਏ।
ਆਇਆ ਵਾ, ਤੁਸੀਂ ਆਪ ਹਿਸਾਬ ਲਾ ਲਓ।
ਭਾਜੀ, ਸਲੇਮ ਟਾਵਰ ਥਾਣਾ ਕਿੰਨੇ ਦੂਰ ਹੈਗਾ ਵਾ?
ਕਲੇਂਟਾ ਵੀ ਪੁਲਿਸ ਪੌਣੇ ਘੰਟੇ ਬਾਅਦ ਆਈ ਹੈ।
ਹੈ ਉੱਥੋਂ ਪੌਣੇ ਘੰਟੇ
ਪੁਲਿਸ ਪੌਣੇ ਘੰਟੇ ਬਾਅਦ ਆਈ ਹੈ ਹਾਂਜੀ।
ਪੁਲਿਸ।
ਕਹਿੰਦੇ ਸਾਨੂੰ ਪੰਜ ਮਿੰਟ ਪਹਿਲੇ ਫੋਨ ਆਇਆ।
ਕਹਿੰਦਾ ਪੰਜ ਮਿੰਟ ਪਹਿਲੇ।
ਪੰਜ ਮਿੰਟ ਪਹਿਲੇ ਕਹਿੰਦੇ ਸਾਨੂੰ ਕੋਲ ਆਈ, ਅਸੀਂ ਨਾਲ ਹੀ ਆ ਗਏ।
ਸਾਰੇ ਮੁੰਡੇ ਇੱਥੇ ਹੀ ਸੀਗੇ
ਪੌਣੇ ਪੌਣੇ ਚਾਰ ਵਜੇ ਦਾ ਹਾਦਸਾ ਹੋਇਆ, ਪੁਲਿਸ ਕਿੰਨੇ ਵਜੇ ਆਈ ਹੈ? ਪੌਣੇ ਪੰਜ ਵਜੇ।
ਜਦੋਂ ਮੀਡੀਆ ਫੇਰ ਆਏ।
ਘੰਟਾ ਹੋ ਗਿਆ ਭਾਜੀ। ਕਹਿੰਦੇ ਸਾਨੂੰ ਪੰਜ ਮਿੰਟ ਪਹਿਲੇ ਫੋਨ ਆਇਆ। ਪੰਜ ਮਿੰਟ ਪਹਿਲੇ ਫੋਨ ਆਇਆ, ਚਲੋ ਮੰਨਦੇ ਪੰਜ ਮਿੰਟ ਪਹਿਲੇ, ਉਹ ਤੋਂ ਪਹਿਲੇ ਜਿਹਨੂੰ ਅਸੀਂ ਫੋਨ ਕਰ ਰਹੇ ਸੀ ਉਹ ਕੌਣ ਸੀ?
ਜੇ ਪਬਲਿਕ ਨੇ ਕਿਹਾ।
ਜਿਹਨੂੰ ਅਸੀਂ ਫੋਨ ਕੀਤਾ ਭਾਜੀ, ਜਿਹੜਾ ਸਾਡੇ ਨਾਲ ਗੱਲ ਕਰ ਰਹੀ ਸੀ ਉਹ ਕੌਣ ਸੀ?
ਉਹਦੀ ਮਾਂ ਨੂੰ ਕਿੱਦਾਂ ਭੇਜਿਆ ਟੈਂਪੂ 'ਚ, ਇੱਥੇ ਆ ਲੋਕ ਹੀ ਜਾਣਦੇ ਵਿਚਾਰੇ।
ਦੋਨੇ ਲੱਤਾਂ ਲੱਗ ਸੀ ਉਹ ਜਵਾਕ ਦੀਆਂ, ਦੋਨੇ ਲੱਗ, ਜਿਹਨੂੰ ਇਕੱਠੀਆਂ ਕਰਕੇ ਬੰਨ ਕੇ ਰੱਸੇ ਦੇ ਨਾਲ ਆਟੋ 'ਚ ਭੇਜਿਆ ਉਹ ਵੀ।
ਉਹ ਹਸਪੀਟਲ ਚ ਹੈ ਹਜੇ, ਉਹਦਾ ਕੁਝ ਨਹੀਂ ਪਤਾ ਹਜੇ, ਉਹਦੇ ਸਾਹ ਹੀ ਚੱਲਦੇ ਬਸ, ਆ ਗਿਆ ਹਿੱਸਾ ਸਾਰਾ।
ਤਗੜਾ ਹਾਦਸਾ ਸੀਗਾ।
ਸਾਰਾ ਕੁਛ ਹੀ ਬਾਹਰ ਹੈ A to Z। ਉਹ ਤਾਂ ਲੱਤੇ ਲੱਤਾਂ ਬੰਨ ਕੇ
ਉਹ ਟਾਇਰ ਤੇ ਦੇਖੋ ਉਧਰ ਨੂੰ, ਉਹ ਬਸ
ਤੁਹਾਨੂੰ ਤੁਹਾਨੂੰ ਮਾਸੂਮ ਬੱਚੇ ਦੀਆਂ ਚੱਪਲਾਂ ਦਿਖਾ ਦਈਏ, ਜਿਹੜੀ ਚੱਪਲਾਂ ਇੱਥੇ ਪਈਆਂ ਹੋਈਆਂ, ਤੁਹਾਨੂੰ ਉਹ ਚੱਪਲਾਂ ਚੱਪਲਾਂ ਦਿਖਾਓ, ਚੱਪਲਾਂ ਦਿਖਾ। ਆਹ ਮਾਸੂਮ ਬੱਚੇ ਦੀਆਂ ਚੱਪਲਾਂ ਜਿਹੜੀਆਂ ਨੇ ਉਹ ਦਿਖਾਈਆਂ ਜਾ ਰਹੀਆਂ ਨੇ ਕਿ ਆਹ ਮਾਸੂਮ ਬੱਚਾ ਸੀਗਾ, ਦੋ ਬੱਚੇ ਸੀਗੇ ਜੋ ਜੋ ਜਿਹੜੇ ਨੇ ਇਸ ਟਰੱਕ ਦੇ ਥੱਲੇ ਆ ਗਏ। ਲੇਕਿਨ ਉਸ ਤੋਂ ਬਾਅਦ ਇਸ ਟਾਇਰ ਜਿਹੜਾ ਹੈਗਾ, ਏਸੀਪੀ ਸਾਹਿਬ ਵੀ ਇੱਥੇ ਪਹੁੰਚੇ ਨੇ, ਲੇਕਿਨ ਹਾਦਸਾ ਇੰਨਾ ਖਤਰਨਾਕ ਸੀਗਾ, ਤੁਹਾਨੂੰ ਦੱਸ ਦਈਏ ਜੋ ਚਸ਼ਮਦੀਦਾਂ ਨੇ ਦੱਸਿਆ ਕਿ ਬੱਚਿਆਂ ਦੀ ਚੱਪਲਾਂ ਇੱਥੇ ਰਹਿ ਗਈਆਂ, ਇੱਕ ਦੀ ਖੋਪੜ ਚਲੀ ਗਈ ਨੇ। ਤੇ ਉਸ ਤੋਂ ਬਾਅਦ ਇਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ, ਏਸੀਪੀ ਸਾਹਿਬ ਖੁਦ ਪਹੁੰਚੇ ਨੇ।
ਏਸੀਪੀ ਸਾਹਿਬ ਖੁਦ ਇਸ ਮੌਕੇ ਤੇ ਪਹੁੰਚੇ ਨੇ, ਲੇਕਿਨ ਦੱਸਿਆ ਜਾਂਦਾ ਕਿ ਇੱਕ ਟਰਾਲੀ ਸੀਗੀ, ਟਰਾਲੀ ਤੋਂ ਬਾਅਦ ਸਾਈਡ ਲਾਈਨ ਨੂੰ ਜਿਹੜਾ ਹਾਦਸਾ ਹੋਇਆ, ਲੇਕਿਨ ਹਾਦਸਾ ਇੰਨਾ ਖਤਰਨਾਕ ਸੀਗਾ ਕਿ ਦੋ ਮਾਸੂਮ ਬੱਚੇ ਨੇ ਜਿਹੜੇ ਨੇ ਹਾਦਸਾ ਦੇ ਗ੍ਰਸਤ ਹੋ ਗਏ। सर, एक छोटा सवाल है, मासूम बच्चे थे, अ, इसके लिए कैसे परब- अ, किया जाएगा? अभी कह रहे थे कि एम्बुलेंस भी नहीं पहुंची यहाँ पे, पुलिस को फ़ोन किया तो पुलिस सवा घंटे बाद पहुंच रही है सर।
ਨਹੀਂ ਜੀ, ਅਸੀਂ ਆਪਣੇ ਜਿੰਨਾ ਵੀ ਸਾਨੂੰ ਇਨਫੋਰਮੇਸ਼ਨ ਆਈ ਹੈ ਕੰਟਰੋਲ ਰੂਮ ਤੇ, ਅਸੀਂ ਵੱਧ ਤੋਂ ਵੱਧ ਇੱਕਦਮ ਤੇਜ਼ੀ ਨਾਲ, ਜਿੰਨੀ ਤੇਜ਼ੀ ਨਾਲ ਹੋ ਸਕੇ, ਅਸੀਂ ਰਿਸਪੌਂਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਆਪ ਵੀ ਸਪੌਟ ਤੇ ਹੈਗਾ ਇੱਥੇ ਤੇ ਅਸੀਂ ਇਨਸ਼ੋਰ ਕਰ ਰਹੇ ਹਾਂ ਕਿ ਇਨਵੈਸਟੀਗੇਸ਼ਨ ਫੇਅਰ ਐਂਡ ਤੇ ਫੇਅਰ ਹੋਵੇ। ਤੇ ਸਾਡੀ ਸਾਨੂੰ ਤੁਹਾਡੇ ਤੋਂ ਇਹੀ ਹੈਗੀ ਕਿ ਥੋੜੀ ਸ਼ਾਂਤੀ ਬਣਾਏ ਰੱਖਣ ਤੇ ਆਪਣੇ ਜਿਹੜਾ ਜਿੱਥੇ ਹੈ ਹੋਇਆ ਇੱਥੇ ਐਵੀਡੈਂਸ ਤੇ ਤੁਸੀਂ ਪਲੀਜ਼ ਉਹਨੂੰ ਥੋੜਾ ਜਿਹਾ ਕਾਰਡਨ ਕਰਕੇ ਰੱਖ ਦਿਓ। ਹਾਂਜੀ, ਬਸ ਇਹ ਸਾਡੀ।
ਲੇਕਿਨ ਸਰ, ਐਂਬੂਲੈਂਸ ਵੀ ਆਈ ਨਹੀਂ ਹੈ ਤੱਕ, ਲੇਕਿਨ ਫੋਨ ਸਾਰਿਆਂ ਨੇ ਕੀਤਾ ਸਰ।
ਨਹੀਂ ਜੀ,
ਸਾਢੇ ਤਿੰਨ ਕੁ ਵਜੇ ਦੀ ਘਟਨਾ ਹੈ, ਲੇਕਿਨ ਸਾਢੇ ਪੰਜ ਹੋ ਗਏ ਸਰ।
ਅੱਛਾ।
ਲੇਕਿਨ ਪ੍ਰਾਈਵੇਟ ਆਟੋ 'ਚ ਡੈੱਡ ਬੋਡੀ ਗਈ ਹੈ, ਲੇਕਿਨ ਕਿਸ ਤਰ੍ਹਾਂ ਸਰ?
ਔਰ ਬੱਚੇ ਨੂੰ ਆਟੋ 'ਚ ਭੇਜੋ ਨੂੰ ਵੀ।
ਨਹੀਂ, ਜੇ ਇਹ ਬਹੁਤ ਅਨਫੋਰਚੂਨੇਟ ਹੈਗਾ ਕਿ ਜੇ ਐ ਹੋਇਆ ਹੈ। ਅਸੀਂ ਹਲੇ ਮੈਨੂੰ ਕਰਨ ਦੋ, ਅ, ਜਾਂਚ ਲੈਣ ਦੋ ਕੀ ਕੀ ਹੈਗਾ ਸਿਚੁਏਸ਼ਨ ਦਾ, ਤੇ ਆਪਾਂ ਉਹਦੇ ਹਿਸਾਬ ਨਾਲ ਕਰਦੇ ਹਾਂ ਜੀ ਕਾਰਵਾਈ।
ਲੇਕਿਨ ਸਰ, ਇੱਕ ਅਕਿਊਜ਼ ਜਿਹੜਾ ਨੇ ਫਰਾਰ ਹੋ ਗਿਆ, ਟਰੱਕ ਡਰਾਈਵਰ ਫਰਾਰ ਹੋ ਗਿਆ, ਅਕਿਊਜ਼ ਹੀ ਕਿਹਾ ਜਾਊਗਾ।
ਜੀ। ਆਪਣੀ ਆਪਣੀ ਟੀਮ ਲੱਗੀਆਂ ਹੋਈਆਂ ਨੇ ਪੁਲਿਸ ਦੀਆਂ ਉਹਨੂੰ ਡਰਾਈਵਰ ਨੂੰ ਫੜਨ ਲਈ, ਤੇ ਜਿਵੇਂ ਵੀ ਆਪਾਂ ਬ- ਬਿਲਕੁਲ ਫੇਅਰ ਤੇ ਫੇਅਰ ਇਨਵੈਸਟੀਗੇਸ਼ਨ ਕਰਾਂਗੇ ਤੇ ਵੱਧ ਤੋਂ ਵੱਧ ਇਹਦੇ ਇਨਵੈਸਟੀਗੇਸ਼ਨ ਨੂੰ ਪੂਰਾ ਕਰਕੇ ਨਤੀਜੇ ਤੇ ਲ- ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਜੀ। ਅਸੀਂ ਕਰ ਰਹੇ ਹਾਂ ਜੀ, ਹਲੇ ਸਟਾਪ ਕਰ ਰਹੇ
ਲੇਕਿਨ ਸਰ, ਇਸ ਇੱਕ ਛੋਟਾ ਸਵਾਲ ਰਹਿੰਦਾ ਵਾ ਕਿ ਉਸ ਪਰਿਵਾਰ ਨੂੰ ਇਨਸਾਫ ਮਿਲੇਗਾ? ਕਿਉਂਕਿ ਉਹ ਪ੍ਰਵਾਸੀ ਸੀਗੇ, ਲੋਕ ਆ ਕਹਿ ਰਹੇ ਪ੍ਰਵਾਸੀ, ਇਸ ਕਰਕੇ ਇਨਸਾਫ ਨਹੀਂ ਮਿਲੇਗਾ। ਅਸੀਂ ਵੀ ਚਾਹਾਂਗੇ ਸਾਨੂੰ ਪ੍ਰਾਊਡ ਹੈ।
ਹਾਂ। ਨਹੀਂ ਜੀ ਜੀ ਸਾਡੀ ਪੂਰੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਇਨਸਾਫ ਮਿਲੇ। ਆਹੀ ਸਾਡੀ
ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ। ਜਯੰਤ ਪੁਰੀ ਜੀ ਸਾਡੇ ਨਾਲ ਮੌਜੂਦ ਸੀਗੇ, ਲੇਕਿਨ ਇਹਨਾਂ ਨੇ ਦੱਸਿਆ ਸਾਨੂੰ ਕਿ ਇਨਸਾਫ ਜਿਹੜਾ ਪਰਿਵਾਰ ਨੂੰ ਮਿਲੇਗਾ, ਲੇਕਿਨ ਆ ਟਰੱਕ ਹੈ ਜੋ ਟਰੱਕ ਥੱਲੇ ਜਿਹੜਾ ਅ, ਸ਼ਖਸ ਜਿਹੜਾ ਆਂਦਾ, ਜਿਸ ਦੀ ਜਿਹੜੀ ਹੈ ਦੋ ਬੱਚਿਆਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਇੱਕ ਨੂੰ ਸਿਵ ਲੁਧਿਆਣਾ ਸਿਵਲ ਹਸਪਤਾਲ ਭੇਜਿਆ ਜਾਂਦਾ, ਲੇਕਿਨ ਇੱਕ ਨੂੰ ਡੈੱਡ ਦੱਸਿਆ ਜਾਂਦਾ। ਇਹ ਵੱਡੀ ਘਟਨਾ ਲੁਧਿਆਣਾ ਤੋਂ ਸਾਹਮਣੇ ਆਂਦੀ ਹੈ। ਘਟਨਾ ਕੀ ਹੁੰਦੀ ਹੈ ਕਿ ਤੇਜ਼ ਰਫਤਾਰ ਟਰੈਕਟਰ ਅੱਗੇ ਸੀ ਕਿ ਟਰੱਕ ਪਿੱਛੇ ਸੀ?
ਭਾਈ, ਟਰੈਕਟਰ ਵਾਲੇ ਨੇ ਟਰੱਕ ਨੂੰ ਰੋਕਿਆ ਜਦੋਂ ਐਕਸੀਡੈਂਟ ਹੋਇਆ। ਆਹ ਦੇਖੋ, ਟਾਇਰ ਦੇ ਨਿਸ਼ਾਨ ਆ।
ਅੱਛਾ, ਫਰਾਰ ਹੋ ਰਿਹਾ ਸੀ।
ਇਹ ਫਰਾਰ ਹੋ ਗਿਆ ਸੀ ਉਦੋਂ ਹੀ।
ਭੱਜਣ ਲੱਗਿਆ ਜੀ।
ਜਦੋਂ ਟਰੈਕਟਰ ਵਾਲਾ ਥੱਲੇ ਉਤਰਿਆ, ਇਹ ਭੱਜ ਗਿਆ। ਇਹ ਉਦੋਂ ਹੀ ਫਰਾਰ ਹੋ ਗਿਆ।
ਮੌਕੇ ਦੀ ਫਰਾਕ ਸੀਗਾ ਕਿ ਫਰਾਰ ਹੋ ਜਾ।
ਹਾਂਜੀ।
ਟਰੈਕਟਰ ਵਾਲੇ ਨੇ ਮੌਕੇ ਤੇ ਰੋ- ਰੋਕਿਆ ਇਹਨੂੰ, ਟਰੈਕਟਰ ਵਾਲੇ ਨੇ, ਟਰਾਲੀ ਵਾਲੇ ਨੇ ਮੂਹਰੇ ਲਾਇਆ।
ਟਰਾਲੀ ਟਰੈਕਟਰ ਲਾਇਆ ਤਾਂ ਇਹ ਫਰਾਰ ਹੋਇਆ ਵਾ।
ਫਰਾਰ ਹੋ ਗਿਆ।
ਇਹ ਭੱਜਣ ਲੱਗਿਆ ਸੀ, ਇਹਨੇ ਤਾਂ ਭੱਜ ਹੀ ਜਾਣੇ। ਉਹਦੇ ਲੋ ਬ੍ਰੇਕਾਂ ਦੇ
ਟਰਾਲੀ ਦੇ ਨਿਸ਼ਾਨ ਦੇਖ ਸਕਦੇ ਹੋ ਤੁਸੀਂ ਕਿ ਜਿਸ ਟਰਾਲੀ ਨੇ ਜਿਹੜੀ ਹੈ ਟਰਾਲੀ ਅੱਗੇ ਨਾ ਲਗਾਉਂਦਾ ਤਾਂ ਇਹ ਟਰੱਕ ਵਾਲਾ ਫਰਾਰ ਹੋ ਜਾਂਦਾ। ਲੇਕਿਨ ਏਸੀਪੀ ਜਯੰਤਪੁਰੀ ਸਾਡੇ ਨਾਲ ਗੱਲਬਾਤ ਕੀਤੀ ਤਾਂ ਏਸੀਪੀ ਜਯੰਤਪੁਰੀ ਨੇ ਕਿਹਾ ਕਿ ਪੂਰਾ ਫੇਅਰ ਤਰੀਕੇ ਦੇ ਨਾਲ ਜਿਹੜਾ ਮਾਮਲਾ ਦੇਖਿਆ ਜਾਊਗਾ, ਮਾਮਲਾ ਦੇਖਣ ਤੋਂ ਬਾਅਦ ਚੰਗੀ ਤਰ੍ਹਾਂ ਜਾਂਚ ਕੀਤੀ ਜਾਊਗੀ। ਇਹਦੇ ਚਾਹ ਨਿਗਾ ਕਿ ਜਿਹੜਾ ਵੀ ਆਰੋਪੀ ਹੋਊਗਾ, ਜਿਹਨੇ ਵੀ ਇਸ ਅ, ਚੀਜ਼ ਨੂੰ ਅੰਜਾਮ ਦਿੱਤਾ ਵਾ, ਉਸ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਊਗੀ। ਜਿਨ੍ਹਾਂ ਦੇ ਬੱਚੇ ਦੀ ਡੈਥ ਹੋਈ ਹੈ, ਉਹ ਉਹਨਾਂ ਦੇ ਜਿਹੜੇ ਫੈਕਟਰੀ ਦੇ ਮਾਲਕ ਨੇ ਮੌਜੂਦ ਹੈ। ਕੀ ਨਾਮ ਕੀ ਸੀ ਇਹਨਾਂ ਦਾ, ਕਿੰਨੇ ਸਾਲ ਤੋਂ ਉਹ ਕੰਮ ਕਰ ਰਹੇ ਸੀ ਤੁਹਾਡੇ ਕੋਲ, ਕਿਹੜੇ ਇਲਾਕੇ 'ਚ ਕਰ ਰਹੇ ਸੀ?
ये सर, इसका हस्बैंड हमारे यहाँ काम करता था, इसको एक साल हो गया। चंदन, चंदन नाम है लड़के का। उसकी वाइफ और उसके बच्चे अपने ਸਹੁਰੇ ਘਰੇ गए थे किसान कोल्ड स्टोर, वहाँ से वो लोग वापस आ रहे थे। अभी उसका वाइफ हम हमारे यहाँ काम करता है, वो वहाँ से उसको हमको फ़ोन आया उसकी वाइफ का कि ऐसी ऐसी बात हो गई है। तो मैंने उसके हस्बैंड को बताया, फिर हम लोग ने यहाँ आके देखा तो पता लगा कि एक्सीडेंट हो गया। उसकी वाइफ काफ़ी रो रही थी, हम लोग को पता नहीं चला। ये इनके ससुर जी आ गए हैं, ससुर जी इनके यही है जो लड़की अ,
ਤੁਹਾਨੂੰ ਦਿਖਾ ਦਈਏ ਕਿ ਐਂਬੂਲੈਂਸ ਹੁਣ ਆਈ ਹੈ, ਲੇਕਿਨ ਇਹ ਤਸਵੀਰ ਦਿਖਾਈ ਜਾ ਰਹੀ ਹੈ, ਲੇਕਿਨ ਇਹ ਤਸਵੀਰ ਦਿਖਾਈ ਜਾ ਰਹੀ ਤੁਹਾਨੂੰ। ਇੱਕ ਮਿੰਟ, ਇੱਕ ਮਿੰਟ, ਅੱਗੇ ਕਰ। ਬਾਈ ਜੀ, ਮੈਨੂੰ ਇੱਕ ਗੱਲ ਦੱਸੋ, ਤੁਹਾਡਾ ਰੂਲ ਰੈਗੂਲੇਸ਼ਨ ਹੈ ਟਾਈਮਿੰਗ?
ਮੈਂ ਉਹੀ ਦੱਸਣ, ਇੱਕ ਜਣਾ ਪੁੱਛੂਗਾ।
ਰੂਲ ਐਂਡ ਰੈਗੂਲੇਸ਼ਨ ਕੀ ਹੈ?
ਇੱਕ ਜਣਾ ਪੁੱਛ ਲਓ।
Rule and regulation.
ਸੱਠ ਦੀ ਸਪੀਡ ਹੈ ਸਾਡੀ ਪਹਿਲੇ ਨੰਬਰ ਤੇ, ਦੂਜੀ ਉਹ ਦੁੱਗਰੀ ਵਾਲੀ ਸਾਈਡ ਤੋਂ ਆ ਰਹੇ ਆ, ਰਸਤੇ 'ਚ ਟ੍ਰੈਫਿਕ ਵੀ ਸੀ। ਬੇਸ਼ੱਕ ਤੁਸੀਂ ਚੈੱਕ ਕਰ ਸਕਦੇ ਹੋ, ਉੱਪਰ ਗੱਲ ਕਰ ਸਕਦੇ ਹੋ।
ਕਿੰਨੇ ਵਜੇ ਨਿਕਲੇ ਸੀ ਦੁਗਰੀ ਤੋਂ ਸਰ?
ਦੁੱਗਰੀ ਦਾ ਵੇਖੋ ਸਾਨੂੰ ਕਿੰਨੇ ਵਜੇ ਕੇਸ ਪਿਆ ਜੀ, ਪੰਜ ਚੌਦਾਂ ਦੇ।
ਪੰਜ ਚੌਦਾਂ। ਇਨਫੋਰਮੇਸ਼ਨ ਕਿੰਨੇ ਵਜੇ ਆਂਦੀ ਹੈ?
ਇਨਫੋਰਮੇਸ਼ਨ ਨਾਲ ਹੀ ਅਸੀਂ ਨਾਲ ਹੀ ਗੱਡੀ ਮੂਵ ਕਰ ਲਈ ਹੈ ਜੀ। ਸਾਨੂੰ ਸਪੀਡ ਸੱਠ ਦੀ ਦਿੱਤੀ ਹੈ।
ਲੇਕਿਨ ਲੋਕੀ ਤਾਂ ਕਹਿੰਦੇ ਦੋ ਘੰਟੇ ਹੋ ਗਏ ਤੱਕ ਕੋਈ ਵੀ ਨਹੀਂ ਆਇਆ, ਦੋ ਘੰਟੇ ਫੋਨ ਕੀਤਾ ਗਿਆ ਐਂਬੂਲੈਂਸ।
ਫੋਨ 'ਚ ਰਿਕਾਰਡਿੰਗ ਦਿਖਾ ਦਿੰਦੇ ਆ।
ਮੇਰੇ ਸਾਡੇ ਕੋਲ ਵੀ ਰਿਕਾਰਡਿੰਗ ਹੈਗੀ, ਪਹਿਲਾਂ ਕੈਨਸਲ ਹੋ ਗਈ ਹੈ।
ਨਹੀਂ ਬਾਈ ਜੀ, ਇੱਕ ਛੋਟੀ ਜੀ ਗੱਲ ਹੈ, ਹਾਦਸਾ ਨਾ ਵੱਡਾ ਹੋ ਗਿਆ, ਐਂਬੂਲੈਂਸ ਦੀ ਸਰਵਿਸ ਘੱਟੋ ਘੱਟ ਢਾਈ ਘੰਟੇ ਬਾਅਦ।
ਪਰ ਵੀਰੇ, ਮੇਰੀ ਗੱਲ ਸੁਣ, ਇਹ ਵੀ ਤੇ ਆਖਰ ਸੜਕ ਤੇ ਚੱਲ ਕੇ ਆਉਣੀ, ਸਾਨੂੰ ਟ੍ਰੈਫਿਕ ਦਾ ਵੀ ਸਾਹਮਣਾ ਕਰਨਾ ਪੈਂਦਾ। ਉੱਪਰੋਂ ਸਪੀਡ ਮੈਂ ਤੁਹਾਨੂੰ ਦੱਸ ਰਿਹਾ ਹਾਂ ਕਿ ਸੱਠ ਦੀ ਸਪੀਡ ਸਾਨੂੰ ਲਿਮਿਟ ਦਿੱਤੀ ਹੋਈ ਆ, ਸੱਠ ਤੋਂ ਉੱਪਰ ਅਸੀਂ ਨਹੀਂ ਚਲਾ ਸਕਦੇ।
ਚਲੋ ਤੁਹਾਡਾ
ਇਹ ਵੀਰੇ ਇੱਕ ਸੌ ਅੱਠ ਤੇ ਤੁਹਾਨੂੰ ਕਾਲ ਕਰਕੇ ਤੇ, ਪ- ਮਤਲਬ ਅ, ਸੁਣਾ ਦਿੰਦੇ ਆ ਵੀ ਸਾਨੂੰ ਸੱਠ ਤੋਂ ਉੱਪਰ ਨਹੀਂ ਪਰਮਿਸ਼ਨ ਹੈਗੀ ਚ- ਚਲਾਉਣ ਦੀ।
ਇਹ ਐਕਸਕਿਊਜ਼
ਲਾਓ ਲਾਓ ਮਹਾਰਾਜ, ਸੁੱਤੇ ਪਏ ਹੋਣੇ ਆ, ਘੰਟਾ ਪੰਜਾਹ ਫੋਨ ਕਰਤੇ ਹੋਣੇ ਆ। ਆ ਦੋ ਘੰਟੇ ਬਾਅਦ ਆਈ ਆ, ਦੋ ਘੰਟੇ ਬਾਅਦ ਐਂਬੂਲੈਂਸ ਆਈ ਆ। ਆ ਕਰੋ ਇਹਨਾਂ ਦੀ ਲਾਭਾ ਚੰਗੀ ਤਰ੍ਹਾਂ ਆ। ਦੋ ਦੋ ਘੰਟੇ ਬਾਅਦ ਆਈ ਆ, ਦੋ ਘੰਟੇ ਬਾਅਦ।
ਬਿਲਕੁਲ, ਲੇਕਿਨ ਤੁਹਾਨੂੰ ਤਸਵੀਰ ਦਿਖਾ ਦਈਏ, ਐਂਬੂਲੈਂਸ ਜਿਹੜੀ ਹੈ ਪਹੁੰਚ ਤਾਂ ਜਾਂਦੀ ਹੈ, ਲੇਕਿਨ ਐਂਬੂਲੈਂਸ ਪਹੁੰਚਣ ਤੋਂ ਬਾਅਦ ਦੇਖ ਸਕਦੇ ਹੋ ਕਿ ਲੋਕਾਂ ਨੇ ਉਹਨਾਂ ਨੂੰ ਇੱਕ ਸਵਾਲ ਕੀਤਾ ਕਿ ਐਂਬੂਲੈਂਸ ਆਖਿਰ ਢਾਈ ਘੰਟੇ ਬਾਅਦ ਕਿਉਂ ਪਹੁੰਚੀ, ਕਿ ਵੱਡਾ ਸਵਾਲ ਹੈ। ਮਾਨ ਸਾਹਿਬ, ਲੁਧਿਆਣਾ ਸ਼ਹਿਰ ਦੇ ਵਿੱਚ ਐਕਸੀਡੈਂਟ ਹੁੰਦੇ ਨੇ, ਤੁਸੀਂ ਗੱਡੀਆਂ ਵੀ ਐਂਟੀਸੈਪਟਿਕ ਕੱਢੀਆਂ ਨੇ, ਲੇਕਿਨ ਉਸ ਤੋਂ ਬਾਅਦ ਵੀ ਜਿਹੜੀ ਹੈ ਗੱਲ ਕੀਤੀ ਜਾਵੇ ਐਂਬੂਲੈਂਸ ਤਾਂ ਪਹੁੰਚ ਨਹੀਂ, ਤੁਹਾਡੀ ਗੱਡੀਆਂ ਤਾਂ ਚਲੋ ਹਜੇ ਲਾਂਚ ਹੋਣੀਆਂ ਨੇ, ਆਣਗੀਆਂ, ਉਹ ਦੇਖਾਂਗੇ ਬਾਅਦ ਵਿੱਚ, ਲੇਕਿਨ ਐਂਬੂਲੈਂਸ ਤੋਂ ਦਰੁਸਤ ਕਰ ਲਓ। ਆਟੋ 'ਚ ਰੱਖ ਕੇ ਡੈੱਡ ਬੋਡੀਆਂ ਲੈ ਕੇ ਜਾਈਆਂ ਗਈਆਂ ਨੇ, ਪਰਿਵਾਰ ਦੇ ਦੋ ਜੀ ਚਲੇ ਗਏ ਨੇ। ਥੋੜੀ ਮੋਟੀ ਤਾਂ ਐਂਬੂਲੈਂਸ ਨੂੰ ਕਹਿ ਦਿਓ ਕਿ ਸ਼ਰਮ ਕਰ ਲੈਣ ਐਂਬੂਲੈਂਸ ਦੇ ਡਰਾਈਵਰ ਕਿ ਜਲਦੀ ਸਪੋਰਟ ਤੇ ਪਹੁੰਚ ਜਾ ਕਰਨ ਤਾਂ ਕਿ ਬੱਚਿਆਂ ਦੀ ਜਾਨ ਵੀ ਬਚਾਈ ਜਾ ਸਕਦੀ ਸੀਗੀ। ਲੁਧਿਆਣਾ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.